ਆਵਾਜ਼ ਏ ਮਹਿਲ ਕਲਾਂ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਪੱਤਰਕਾਰ ਡਾਕਟਰ ਜਗਰਾਜ ਸਿੰਘ ਮੋਹਨ। ਅੱਜ ਅਸੀਂ ਪਿੰਡ ਚੁਹਾਣਕੇ ਕਲਾਂ ਸਾਡੇ ਪਰਮ ਪਿਆਰੇ ਮਿੱਤਰ ਬਲਵੰਤ ਸਿੰਘ ਜੀ, ਜੋ ਸਾਡੇ ਪ੍ਰੈਸ ਕਲੱਬ ਦੇ ਜਥੇਬੰਦਕ ਸਕੱਤਰ ਨੇ, ਉਹ ਅੱਜ ਪਿੰਡ ਦੀ ਸੇਵਾ ਦੇ ਲਈ ਉੱਭਰੇ ਨੇਗੇ। ਨੌਜਵਾਨ ਨੇ, ਵਧੀਆ ਸਮਾਜ ਸੇਵੀ ਨੇ। ਅੱਜ ਅਸੀਂ ਉਹਨਾਂ ਦੇ ਕੋਲ ਪਿੰਡ ਦੀਆਂ ਕੁਝ ਸਮੱਸਿਆਵਾਂ ਨੇ ਤੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਬਲਵੰਤ ਸਿੰਘ ਜੀ ਯਤਨਸ਼ੀਲ ਨੇ। ਅਸੀਂ ਅੱਜ ਉਹਨਾਂ ਨਾਲ ਦੋ ਵਿਚਾਰ ਜੋ ਪੇਸ਼ ਕਰਨ ਆਏ ਆ। ਅਸੀਂ ਬਲਵੰਤ ਸਿੰਘ ਨੂੰ ਜੋ ਸਾਡੇ ਨਾਲ ਨੇਗੇ, ਦਰਸ਼ਕ ਉਹਨਾਂ ਦੇ ਪਹਿਲਾਂ ਦਰਸ਼ਨ ਕਰਨ।
ਧੰਨਵਾਦ, ਸਤਿ ਸ੍ਰੀ ਅਕਾਲ।
ਬਲਵੰਤ ਸਿੰਘ ਜੀ, ਅੱਜ ਜਿਹੜਾ ਹੈਗਾ ਇਲੈਕਸ਼ਨ ਦਾ ਦੌਰ ਆ, ਪੰਚਾਇਤੀ ਦੌਰ ਚੱਲ ਰਿਹਾ, ਬੜੇ ਜੋਰਾਂ ਸ਼ੋਰਾਂ ਤੇ ਆ। ਤੁਸੀਂ ਇਸ ਨਗਰ ਦੀ ਸੇਵਾ ਦੇ ਕਰਨ ਲਈ ਤੁਹਾਡਾ ਜਿਹੜਾ ਮਨ ਸੀਗਾ ਉੱਭਰਿਆ, ਤੇ ਤੁਸੀਂ ਸਾਨੂੰ ਦੱਸੋ ਕਿ ਜਿਹੜੇ ਤੁਹਾਡਾ ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਨੇ ਵੀ ਉਹ ਕਿਸ ਤਰ੍ਹਾਂ ਦੀਆਂ, ਇੱਥੋਂ ਵਾਂਝੇ ਲੋਕ ਨੇ ਕਿ ਸਹੂਲਤਾਂ ਤੋਂ, ਤੇ ਤੁਸੀਂ ਚੌਹਾਨਕਿਆਂ ਲਈ ਕੀ ਕੀ ਕੁਛ ਕਰੋਗੇ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਪਹਿਲਾਂ ਤਾਂ ਮੈਂ ਆਵਾਜ਼ੇ ਮਹਿਲ ਕਲਾਂ ਦੀ ਸਮੁੱਚੀ ਹੀ ਟੀਮ, ਮੇਰੇ ਬਹੁਤ ਹੀ ਸਤਿਕਾਰਯੋਗ ਜਗਰਾਜ ਸਿੰਘ ਜੀ ਮੂਮ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਮਾਂ ਕੱਢ ਕੇ ਮੇਰੇ ਕੋਲੇ ਪਹੁੰਚੇ ਤੇ ਮੇਰੇ ਜਿਹੜੇ ਸ਼ਬਦ ਨੇ ਉਹ ਲੋਕਾਂ ਤੱਕ ਪਹੁੰਚਾਉਣ ਲਈ ਮੇਰੇ ਕੋਲੇ ਪਹੁੰਚੇ ਨੇਗੇ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਰਿਣੀ ਰਹੂੰਗਾ। ਦੋਸਤੋ, ਮੈਂ ਡਾਕਟਰ ਸਾਹਿਬ ਤੁਹਾਨੂੰ ਦੱਸਾਂ ਤਾਂ ਮੇਰਾ ਪਹਿਲਾਂ ਤੋਂ ਹੀ ਸਮਾਜ ਸੇਵੀ ਕੰਮਾਂ ਦੇ ਵਿੱਚ ਜਿਹੜਾ ਮੈਂ ਵਿਚਰ ਰਿਹਾਗਾ, ਚਾਹੇ ਉਹ ਮਤਲਬ ਪੱਤਰਕਾਰੀ ਖੇਤਰ ਦੇ ਵਿੱਚ ਸੀ, ਉਹਦੇ ਤੇ ਵੀ ਮੈਂ ਮਤਲਬ ਜਿਹੜਾ ਪਿੰਡ ਦਾ ਮਾਨ ਸਨਮਾਨ ਵਧਾਇਆ, ਜਾਂ ਮਤਲਬ ਸੈਸ਼ਨ ਜੱਜ ਅਧੀਨ ਆਉਂਦੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਹਾਈ ਕੋਰਟ ਦੇ ਨਾਲ ਸੰਬੰਧਿਤ ਜਿਹੜਾ ਹੈਗਾ, ਉੱਥੋਂ ਫ੍ਰੀ ਚ ਵਕੀਲ ਵਗੈਰਾ ਜਿਹੜੇ ਲੀਗਲ ਜਿਹੜੀਆਂ ਹੈਗੀਆਂ ਸਹੂਲਤਾਂ ਉੱਥੋਂ ਮਿਲਦੀਆਂ ਨੇ ਜਾਂ ਕਾਨੂੰਨੀ ਸਲਾਹ ਜਾਂ ਹੋਰ, ਉਹ ਵੀ ਮੈਂ ਲੋਕਾਂ ਨੂੰ ਮਤਲਬ ਮਹਿਲ ਕਲਾਂ ਦੇ ਅਠੱਤੀ ਪਿੰਡਾਂ ਤੱਕ ਉਹ ਵੀ ਪਹੁੰਚ ਕਰਦਾ ਰਿਹਾਗਾ ਵੀ ਜਿੱਥੇ ਵੀ ਲੋੜ ਆ ਉੱਥੇ ਮੈਂ ਪਹੁੰਚਾਵਾਂ, ਤੇ ਉਹ ਵੀ ਮੈਂ ਯਤਨਸ਼ੀਲ ਰਿਹਾ।
ਠੀਕ ਹੈ। ਹੂੰ ਹੂੰ।
ਫਿਰ ਸੰਸਥਾ ਸੀਗੀ ਡਾਕਟਰ ਅੰਬੇਦਕਰ ਜਾਗਤੀ ਸਭਾ ਰਜਿਸਟਰ ਪੰਜਾਬ, ਉਹਦੇ ਬਲਾਕ ਪ੍ਰਧਾਨ ਦੇ ਤੌਰ ਤੇ ਵੀ ਮੈਂ ਮਤਲਬ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਚੁੱਕਿਆਗਾ। ਤੇ ਹੁਣ ਜਿਹੜਾ ਸੀਗਾ ਮੈਨੂੰ ਸਰਪੰਚੀ ਦੇ ਤੌਰ ਤੇ ਕੈਂਡੀਡੇਟ ਦੇ ਤੌਰ ਤੇ ਮੈਂ ਜਿਹੜੇ ਆਪਦੇ ਕਾਗਜ਼ ਨੇਗੇ ਉਹ ਭਰ ਦਿੱਤੇ ਨੇਗੇ। ਬਲਾਕ ਮਹਿਲ ਕਲਾਂ ਦੇ ਅਧੀਨ ਆਉਂਦਾ ਮੇਰਾ ਪਿੰਡ, ਤੇ ਉਹਦੇ 'ਚ ਜਿਹੜਾ ਮੇਰੇ ਨਗਰ ਦੀਆਂ ਸਮੱਸਿਆਵਾਂ ਸੀਗੀਆਂ ਉਹ ਮੇਨ
ਕੀ ਤੁਹਾਨੂੰ ਜਿਹੜੇ ਨਗਰ ਦੇ ਨੇਗੇ ਲੋਕ ਉਹਨਾਂ ਨੇ ਬੜੇ ਮਾਣ ਨਾਲ ਨਗਰ ਨੂੰ ਇਸ ਨੂੰ ਤੁਹਾਡੇ ਤੇ ਕੀ ਕੀ ਤੁਸੀਂ ਸਹੂਲਤਾਂ ਲਿਆਓਗੇ ਤੁਸੀਂ ਇਸ ਅ, ਚੁਹਾਣਕੇ ਪਿੰਡ ਨੂੰ?
ਜਿਹੜੀਆਂ ਸਹੂਲਤਾਂ ਦੀ ਗੱਲ ਕਰੀਏ, ਪਹਿਲਾਂ ਤਾਂ ਮੈਂ ਆਪਦੇ ਨਗਰ ਦੇ ਹੀ ਡਾਕਟਰ ਸਾਹਿਬ ਬਹੁਤ ਬਹੁਤ ਰਿਣੀ ਰਹੂੰਗਾ ਸਾਰੀ ਜ਼ਿੰਦਗੀ, ਜਿਨ੍ਹਾਂ ਨੇ ਮੈਨੂੰ ਇਹ ਮਾਣ ਸਤਿਕਾਰ, ਵੋਟ ਸਪੋਰਟ ਦੀ ਆਸ ਪ੍ਰਗਟ ਕੀਤੀ ਹੈਗੀ, ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਜਿਹੜਾ ਰਹੀ ਗੱਲ ਸਹੂਲਤਾਂ ਦੀ ਡਾਕਟਰ ਸਾਹਿਬ, ਪਹਿਲਾਂ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ ਗਾ, ਜਿਵੇਂ ਗਲੀਆਂ, ਨਾਲੀਆਂ ਜਾਂ ਸੀਵਰੇਜ, ਇਹ ਵੱਡੀਆਂ ਸਮੱਸਿਆਵਾਂ ਪੰਜਾਬ ਦੇ ਪਿੰਡਾਂ ਦੀਆਂ ਜਿਹੜੀਆਂ ਹੈਗੀਆਂ ਨੇਗੀਆਂ, ਉਹਦੇ ਤੇ ਮੈਂ ਮਤਲਬ ਕੋਸ਼ਿਸ਼ ਕਰੂੰਗਾ, ਚਾਹੇ ਉਹ ਪ੍ਰਸ਼ਾਸਨ ਦੇ ਸਾਥ ਨਾਲ ਜਾਂ ਮਤਲਬ ਜਿਹੜੀਆਂ ਵੀ ਜਥੇਬੰਦੀਆਂ ਮੇਰਾ ਸਾਥ ਦੇਣਗੀਆਂ, ਉਹਨੂੰ ਮੈਂ ਹੱਲ ਕਰਨ ਦਾ ਜਿਹੜਾ ਕੋਸ਼ਿਸ਼ ਕਰੂੰਗਾ, ਚਾਹੇ ਉਹ ਸੀਵਰੇਜ ਜਾਂ ਜਿੰਨੀਆਂ ਰਹਿੰਦੀਆਂ ਗਲੀਆਂ ਉਹਨਾਂ ਦੇ ਵਿੱਚ ਇੰਟਰਲੋਕ ਵਗੈਰਾ ਪਵਾਉਣ ਦੀ ਜਿਹੜੀ ਮੈਂ ਹੈਗੀ ਆ ਯਤਨਸ਼ੀਲ ਰਹੂੰਗਾ ਉਹਨਾਂ ਦੇ ਲਈ। ਅੱਗੇ ਜਿਹੜੀ ਗੱਲ ਆਪਾਂ ਕਰਦੇ ਹਾਂ, ਸਕੂਲ ਦੀ ਸਮੱਸਿਆ ਡਾਕਟਰ ਸਾਹਿਬ ਮੇਨ ਹੁੰਦੀ ਹੈ।
ਹੂੰ।
ਸਕੂਲ ਦੀ ਸਮੱਸਿਆ ਮੇਰੇ ਨਗਰ ਲਈ ਹਮੇਸ਼ਾ ਹੀ ਬਣੀ ਰਹੀ ਆ, ਚਾਹੇ ਉਹ ਬੱਚਿਆਂ ਦੀ ਘੱਟ ਗਿਣਤੀ ਹੋਵੇ ਜਾਂ ਮਤਲਬ ਮੇਰੇ ਨਗਰ ਨੂੰ ਸਕੂਲ ਵਿੱਚ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਨੇਗੀਆਂ।
ਜਿਹੜਾ ਤੁਹਾਡਾ ਸਕੂਲ ਹੈ ਉਹ ਕਿੱਥੋਂ ਤੱਕ ਦਾ ਹੈ? ਉਹ ਮਿਡਲ ਹੈ ਕਿ ਜਾਂ ਹਾਈ ਸਕੂਲ ਹੈ ਜਾਂ ਸੈਕੰਡਰੀ ਸਕੂਲ ਹੈ?
ਉਹ ਅੱਠਵੀਂ ਤੱਕ ਹੀ ਡਾਕਟਰ ਸਾਹਿਬ ਹੈਗਾ ਗਾ, ਜਿਹੜਾ ਮਿਡਲ ਸਕੂਲ ਤੱਕ ਹੀ ਹੈਗਾ ਗਾ, ਉਹਦੇ 'ਚ ਵੀ
ਮਿਡਲ ਹੈ, ਠੀਕ ਹੈ। ਉੱਥੇ ਤੁਹਾਡੀ ਕੀ ਮੰਗ ਆ ਵੀ ਉਸ ਨੂੰ ਅਪਗ੍ਰੇਡ ਕਰਕੇ ਉਹਨੂੰ ਸੀਨੀਅਰ ਸੈਕੰਡਰੀ ਸਕੂਲ ਬਣਾਇਆ ਜਾਵੇ ਕਿ ਜਾਂ ਹਾਈ ਸਕੂਲ?
ਬਣਾਇਆ ਜਾਵੇ ਜੀ। ਸਾਡੇ ਨਗਰ ਦੀ ਹਮੇਸ਼ਾ ਹੀ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਆ ਰਹੀ ਹੈਗੀ, ਜਾਂ ਫਿਰ ਸਾਡੇ ਨਗਰ ਦੀ ਜਿਹੜੀ ਦੂਜੀ ਸੀਗੀ ਮਤਲਬ ਬੰਦਿਆਂ ਖਾਤਰ ਜਿਹੜੀ ਜਾਂ ਇਸਤਰੀ ਭੈਣਾਂ ਮਾਤਾਵਾਂ ਲਈ ਜਿਹੜੀ ਡਿਸਪੈਂਸਰੀ ਦਾ ਪ੍ਰਬੰਧ ਸੀ ਸਾਡੇ ਨਗਰ 'ਚ, ਉਹ ਵੀ ਅਸੀਂ ਕਰਾਂਗੇ ਤੇ ਨਗਰ ਨੇ ਜਿਹੜਾ ਫਤਵਾ ਦੇਣਾਗਾ ਉਹ ਪਾਵਰ ਦੇ ਸਿਰ ਤੇ ਮਤਲਬ ਜਿਹੜਾ ਬੰਦਿਆਂ ਵਾਲੀ ਡਿਸਪੈਂਸਰੀ ਲੇਡੀਜ਼ ਮਾਵਾਂ ਭੈਣਾਂ ਜਿਹੜੀਆਂ ਸਹਿ ਜਿਹੜੇ ਜਾਂ ਛੋਟੇ ਚੁਹਾਣਕੇ ਜਾ ਕੇ ਜਾਂ ਮਤਲਬ ਪੁਰਸ਼ ਭਰਾ ਆਪਦੇ ਉੱਥੇ ਦਵਾਈ ਬੂਟੀ ਲਿਆਉਂਦੇ, ਉਹਨਾਂ ਨੂੰ ਨੇੜੇ ਜਿਹੜਾ ਉਹਦਾ ਪ੍ਰਬੰਧ ਕੀਤਾ ਜਾਵੇ, ਮਤਲਬ ਡਿਸਪੈਂਸਰੀ ਦਾ ਪ੍ਰਬੰਧ। ਅੱਗੇ ਜਿਹੜਾ ਪਸ਼ੂਆਂ ਵਾਲੀ ਡਿਸਪੈਂਸਰੀ ਆ, ਉਹ ਮੇਰੇ ਲੰਬੇ ਸਮੇਂ ਤੋਂ ਪਿੰਡ 'ਚ ਜਿਹੜੀ ਬਿਲਡਿੰਗ ਬਣ ਚੁੱਕੀ ਸੀ, ਅੱਜ ਤੱਕ ਨਾ ਹੀ ਤਾਂ ਉੱਥੇ ਕੋਈ ਡਾਕਟਰ ਤੇ ਨਾ ਹੀ ਕੋਈ ਮਤਲਬ ਜਿਹੜਾ ਅਧਿਕਾਰੀ ਉੱਥੇ ਪਹੁੰਚਿਆ ਸੀ।
ਹੂੰ ਹੂੰ।
ਉਹਦੇ ਤੇ ਵੀ ਮੇਰੀ ਕੋਸ਼ਿਸ਼ ਰਹੂਗੀ ਵੀ ਜੇ ਮੈਂ ਉਹ ਚੀਜ਼ ਨੂੰ ਵੀ ਸੌ ਪਰਸੈਂਟ ਯਕੀਨੀ ਬਣਾਵਾਂ ਵੀ ਉਹ ਚੀਜ਼ ਵੀ ਹੋਵੇ ਤੇ ਮੇਰੇ ਨਗਰ ਨੂੰ ਉਹਦੀ ਸਹੂਲਤ ਮਿਲੇ। ਅੱਗੇ ਜਿਹੜੀ ਦੋਸਤੋ ਆਪਾਂ ਗੱਲ ਕਰਦੇ ਹਾਂ, ਪਾਣੀ ਵਾਲੇ ਪ੍ਰਬੰਧ ਹੁੰਦੇ ਨੇਗੇ, ਪੀਣ ਵਾਲੇ ਪਾਣੀ ਦੀ ਮੇਨ ਸਮੱਸਿਆ ਇਹ ਵੀ ਆਉਂਦੀ ਆ ਕੁਛ ਪਿੰਡਾਂ ਦੇ ਵਿੱਚ, ਉਹਦੇ ਵੀ ਮਤਲਬ ਜਿਵੇਂ ਚਲੋ ਵਾਟਰ ਸਪਲਾਈ ਮਹਿਕਮਾ ਜਾਂ ਮਤਲਬ ਪਿੰਡਾਂ ਦੇ ਵਿੱਚ ਜਿਹੜੀਆਂ ਮੋਟਰਾਂ ਵਗੈਰਾ ਲੱਗੀਆਂ ਨੇ, ਉਹਨੂੰ ਵੀ ਯਕੀਨੀ ਬਣਾਇਆ ਜਾਊ ਜਿਹੜਾ ਸਾਫ਼ ਪਾਣੀ ਦਾ ਪ੍ਰਬੰਧ ਹੈ ਉਹ ਵੀ ਸੌ ਪਰਸੈਂਟ ਜਿਹੜਾ ਕੀਤਾ ਜਾਊਗਾ, ਉਹਦਾ ਵੀ ਕਦੇ ਵੀ ਵਿਘਨ ਜਿਹੜਾ ਉਹਦੇ 'ਚ ਨਹੀਂ ਆਉਣ ਦਿੱਤਾ ਜਾਊਗਾ। ਨਗਰ ਦੇ ਸਹਿਯੋਗ ਨਾਲ ਇਹ ਵੀ ਜਿਹੜੀ ਸਮੱਸਿਆ ਉਹ ਹੱਲ ਕਰਾਂਗੇ ਜੇ ਕੋਈ ਆਉਂਦੀ ਆ ਤਾਂ। ਅੱਗੇ ਜਿਹੜੀ ਗੱਲ ਕਰਦੇ ਹਾਂ ਆਪਾਂ, ਵਿਧਵਾ ਪੈਨਸ਼ਨਾਂ ਜਾਂ ਮਤਲਬ ਬਜ਼ੁਰਗ ਜਾਂ ਬੱਚਿਆਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ, ਉਹ ਵੀ ਜਿਹੜੇ ਆਪਣੇ ਲੋਕ ਨੇ ਜ਼ਰੂਰਤਮੰਦ, ਉਹਨਾਂ ਨੂੰ ਸਹੀ ਰਾਹ ਨਹੀਂ ਮਿਲਦਾ ਡਾਕਟਰ ਸਾਹਿਬ ਵੀ ਕਿੱਥੇ ਜਾਣ ਤੇ ਕੀ ਕਰਨ।
ਹੂੰ ਹੂੰ ਠੀਕ ਹੈ। ਹੂੰ ਹੂੰ
ਉਹਦੇ 'ਚ ਵੀ ਮੇਰਾ ਸੌ ਪਰਸੈਂਟ ਰਹੂਗਾ। ਜਾਂ ਮਤਲਬ ਜਿਹੜੀ ਅਠਵੰਜਾ ਸਾਲ ਦੀ ਲੇਡੀਜ਼ ਤੇ ਪੈਂਹਠ ਸਾਲ ਦੇ ਬਜ਼ੁਰਗ ਜਿਹੜੇ ਵੀ ਹੋ ਚੁੱਕੇ ਨੇਗੇ, ਜਾਂ ਕੋਈ ਵਿਧਵਾ ਲੇਡੀਜ਼ ਆ ਜਿਹਦੀ ਪੈਨਸ਼ਨ ਨਹੀਂ ਲੱਗੀ, ਉਹ ਵੀ ਮੈਂ ਸੌ ਪਰਸੈਂਟ ਕੋਸ਼ਿਸ਼ ਕਰੂੰਗਾ ਵੀ ਉਹਨਾਂ ਨੂੰ ਯਕੀਨੀ ਬਣਾਇਆ ਜਾਵੇ ਤੇ ਉਹ ਪੈਨਸ਼ਨਾਂ ਜਿਹੜੀਆਂ ਮੈਂ ਲਵਾਵਾਂ।
ਠੀਕ ਹੈ, ਠੀਕ ਹੈ। ਹਾਂਜੀ ਬਲਵੰਤ ਸਿੰਘ ਜੀ, ਵੀ ਜਿਹੜਾ ਸੈਂਟਰ ਗੌਰਮੈਂਟ ਦੀ ਇੱਕ ਨਰੇਗਾ ਸਕੀਮ ਹੈ, ਵੀ ਜਿਹੜੇ ਨਰੇਗਾ ਵਰਕਰ ਨੇਗੇ ਉਹਨਾਂ ਨੂੰ ਸੌ ਦਿਨ ਦਾ ਪੂਰਾ ਕੰਮ ਨਹੀਂ ਮਿਲਦਾ ਗਾ, ਉਹਦੇ ਬਾਰੇ ਤੁਸੀਂ ਵਿਚਾਰ ਦਿਓ।
ਜਿਹੜਾ ਮਨਰੇਗਾ ਮਜ਼ਦੂਰਾਂ ਦਾ ਹੈਗਾ ਕੰਮ, ਉਹ ਮਤਲਬ ਲਗਭਗ ਸੌ ਦਿਨ ਦੇ ਨੇੜੇ ਤੇੜੇ ਨਹੀਂ ਪਹੁੰਚਦਾ, ਇਹ ਬਿਲਕੁਲ ਸੱਚ ਆ ਜੀ। ਸਰਕਾਰ ਵੱਲੋਂ ਚਾਹੇ ਲਿਖਤੀ ਰੂਪ 'ਚ ਹੈ ਵੀ ਮਤਲਬ ਸੌ ਦਿਨ ਦਾ ਰੋਜ਼ਗਾਰ ਹਰੇਕ ਪਰਿਵਾਰ ਤੱਕ ਜਿਹੜਾ ਪਹੁੰਚਾਇਆ ਜਾਵੇ, ਪਰ ਉਹ ਜਿਹੜਾ ਨਹੀਂ ਮਿਲਦਾ। ਨਰੇਗਾ ਮਜ਼ਦੂਰਾਂ ਨੂੰ ਆਮ ਵਾਂਗ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਨੇਗੀਆਂ, ਉਹ ਮਤਲਬ ਕਿਤੇ ਵੀ ਵਿਘਨ ਜਿਹੜਾ ਨਹੀਂ ਆਉਣ ਦਿੱਤਾ ਜਾਵੇਗਾ। ਉਹ ਮਤਲਬ ਨਰੇਗਾ ਦੇ ਕੰਮ ਨੂੰ ਜਿਹੜਾ ਨਿਰਵਿਘਨ ਚਲਾਇਆ ਜਾਵੇਗਾ।
ਤੇ ਜਿਹੜੇ ਨਰੇਗਾ ਵਾਲਿਆਂ ਨੂੰ ਵਰਕਰਾਂ ਨੂੰ ਸ਼ੈੱਡ ਵਗੈਰਾ ਮਿਲਦੇ ਨੇਗੇ ਉਹਦੇ
ਉਹ ਵੀ ਸਹੂਲਤਾਂ ਜਿਹੜੇ ਵੀ ਉਹਦੇ ਸਹੀ ਹੱਕਦਾਰ ਹੋਣਗੇ, ਮਤਲਬ ਉਹ ਕਾਨੂੰਨ ਦੇ ਦਾਇਰੇ 'ਚ ਆਉਂਦੇ ਆ, ਉਹਨਾਂ ਦੇ ਸ਼ੈੱਡ ਵਗੈਰਾ ਜਾਂ ਜਿੰਨੀਆਂ ਵੀ ਨਰੇਗਾ ਦੇ ਅਧੀਨ ਆਉਂਦੀਆਂ ਸਹੂਲਤਾਂ ਉਹ ਸਾਰੀਆਂ ਦਵਾਈਆਂ ਜਾਣਗੀਆਂ।
ਹੂੰ ਹੂੰ
ਜਾਂ ਮਤਲਬ ਜਿਹੜੀਆਂ ਹੈਗੀਆਂ ਆਪਣੇ ਹੋਰ ਵੀ ਲੈਟਰੀਨਾਂ ਵਗੈਰਾ, ਜਾਂ ਮਤਲਬ ਕੱਚੇ ਘਰਾਂ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਮੇਰੇ ਨਗਰ 'ਚ ਦੇਖਣ ਨੂੰ ਮਿਲ ਰਹੀ ਆ, ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਜਿਨ੍ਹਾਂ ਦੇ ਸਿਰ 'ਤੇ ਕਦੋਂ ਵੀ ਛੱਤ ਜਿਹੜੀ ਡਿੱਗ ਸਕਦੀ ਹੈ।
ਅ
ਜਦੋਂ ਮੈਂ ਆਮ ਆਪਦੇ ਨਗਰ ਦੇ ਵਿੱਚ ਵਿਚਰਦਾ ਤਾਂ ਮੈਨੂੰ ਉੱਥੇ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਕਿ ਜਿਹੜੇ ਜ਼ਰੂਰਤਮੰਦ ਪਰਿਵਾਰ ਆ ਉਹ ਕਿਤੇ ਨਾ ਕਿਤੇ ਇਹ ਸਹੂਲਤਾਂ ਤੋਂ ਵਾਂਝੇ ਰਹਿ ਰਹੇ ਨੇਗੇ।
ਬਾਜੇ
ਤਾਂ ਮੈਂ ਕੋਸ਼ਿਸ਼ ਕਰੂੰਗਾ ਸੌ ਪਰਸੈਂਟ ਵੀ ਜਿਹੜੇ ਲੋਕ ਸਹੀ ਹੱਕਦਾਰ ਆ ਪਹਿਲਾਂ ਸਹੂਲਤ ਉਹਨਾਂ ਤੱਕ ਪਹੁੰਚੇ, ਉਦੋਂ ਬਾਅਦ 'ਚੋਂ ਫਿਰ ਜਿਹੜੇ ਵੀ ਮਤਲਬ ਉਹ ਸਹੂਲਤ ਦੇ ਦਾਇਰੇ 'ਚ ਆਉਣਗੇ ਉਹਨਾਂ ਨੂੰ ਵੀ ਉਹ ਸਹੂਲਤਾਂ ਮਿਲਣ। ਤਾਂ ਮੈਂ ਸਾਰੇ ਨਗਰ ਨੂੰ ਇਹੀ ਅਪੀਲ ਕਰਦਾ, ਪੰਦਰਾਂ ਤਰੀਕ ਨੂੰ, ਪੰਦਰਾਂ ਅਕਤੂਬਰ ਨੂੰ ਮੈਨੂੰ ਜਿਹੜਾ ਹੈਗਾ ਸਹਿਯੋਗ, ਵੋਟ ਤੇ ਸਪੋਰਟ ਦੀ ਮਦਦ ਕਰਕੇ ਜਿਹੜਾ ਹੈਗਾ ਮੈਨੂੰ ਇਹ ਫਤਵਾ ਮੇਰੇ ਹੱਕ 'ਚ ਦੇਣ, ਤਾਂ ਜੋ ਮੈਂ ਜਿਹੜੇ ਕਾਰਜ ਕਹਿ ਰਿਹਾ ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਨੇਪਰੇ ਚਾੜ੍ਹ ਸਕਾਂ ਤੇ ਨਗਰ ਦਾ ਭਲਾ ਕਰ ਸਕਾਂ। ਦੋਸਤੋ, ਇਹੀ ਮੇਰੀ ਸਾਰੇ ਨਗਰ ਨੂੰ ਅਪੀਲ ਸੀ। ਤੇ ਜਿਹੜੇ ਨਗਰ 'ਚੋਂ ਮੈਨੂੰ ਮਤਲਬ ਸਹਿਯੋਗ ਮਿਲ ਰਿਹਾ, ਵੋਟ ਸਪੋਰਟ ਸਾਰੀ ਦੇ ਰਹੇ ਆ, ਉਹਨਾਂ ਦਾ ਮੈਂ ਹਮੇਸ਼ਾ ਹੀ ਰਿਣੀ ਰਹੂੰਗਾ। ਤੇ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ੁਕਰੀਆ ਜੀ ਡਾਕਟਰ ਸਾਹਿਬ।
ਬਹੁਤ। ਇਹ ਸਨ ਬਲਵੰਤ ਸਿੰਘ ਜੀ ਚੁਹਾਣਕੇ, ਸਾਡੇ ਪ੍ਰੈਸ ਕਲੱਬ ਦੇ ਜਥੇਬੰਦਕ ਸਕੱਤਰ ਨੇਗੇ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਨਗਰ ਦੀ ਜੋ ਸਹੂਲਤਾਂ ਨੇ ਉਹਦੇ ਬਾਰੇ ਜਾਣਨਾ ਪਾਇਆ। ਆਵਾਜ਼ ਏ ਮਹਿਲ ਕਲਾਂ ਵੱਲੋਂ ਬਲਵੰਤ ਸਿੰਘ ਜੀ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।